ਕੱਲ 12 ਦਸੰਬਰ ਸ਼ਾਮ ਨੂੰ ਸਾਨੂੰ 5 ਕੁ ਵਜੇ ਸਲੇਮ ਟਾਬਰੀ ਥਾਣੇ ਦੇ ਵਿੱਚ ਇਨਫੋਰਮੇਸ਼ਨ ਮਿਲੀ ਕਿ ਇੰਡੋ ਅਮਰੀਕਨ ਹੋਟਲ ਹੈ, ਉਹਦੇ ਵਿੱਚ ਇੱਕ ਲਾਸ਼ ਉਹਨਾਂ ਨੂੰ ਮਿਲੀ, ਜਿਹਦਾ ਰੇਖਾ ਨਾਮ ਦੀ ਲੜਕੀ ਸੀਗੀ ਤੇ ਉਹ ਕਾਫੀ ਲਹੂ ਲੁਹਾਨ ਹੋਈ ਹੋਈ ਸੀ, ਉੱਥੇ ਕਾਫੀ ਖੂਨ ਡੁੱਲਿਆ ਹੋਇਆ ਸੀ। ਸੋ ਉੱਥੇ ਫਿਰ ਇਮੀਡੀਏਟਲੀ ਸਾਡੇ SHO ਸਾਹਿਬ ਗਏ, ਉਹਨਾਂ ਨੇ ਉੱਥੋਂ ਇਨਫੋਰਮੇਸ਼ਨ ਮਿਲੀ ਕਿ ਦੋ ਜਣੇ ਆਏ ਸੀਗੇ, ਰੇਖਾ ਤੇ ਉਹਦੇ ਨਾਲ ਸੀਗਾ ਮੁੰਡਾ ਅਮਿਤ ਨਿਸ਼ਾਦ। ਸੋ ਇਹਨਾਂ ਨੇ 12 ਕੁ ਵਜੇ ਚੈੱਕ ਇਨ ਕੀਤਾ ਤੇ 3, 3:30 ਵਜੇ ਉਹ ਮੁੰਡਾ ਕਹਿੰਦਾ ਮੈਂ ਰੋਟੀ ਲੈਣ ਚੱਲਿਆ ਤੇ ਉਹ ਚਲਾ ਗਿਆ, ਵਾਪਸ ਆਇਆ ਨਹੀਂ। ਸੋ 5 ਕੁ ਵਜੇ ਇਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ। ਉੱਥੋਂ ਸਾਰਾ ਉਹਨਾਂ ਦਾ ਰਿਕਾਰਡ ਕੱਢ ਕੇ ਜਿੰਨਾ ਉਹਦਾ ਮਿਲ ਸਕਿਆ ਤੇ ਦੇਖਣ ਚ ਇਹ ਵੀ ਆਇਆ ਕਿ ਲੜਕੀ ਦਾ ਇਹਨਾਂ ਨੇ, ਹੋਟਲ ਵਾਲਿਆਂ ਨੇ ਉਹਦਾ ਆਧਾਰ ਕਾਰਡ ਵਗੈਰਾ, ਉਹਦੀ ਇਨਫੋਰਮੇਸ਼ਨ ਦਰਜ ਨਹੀਂ ਕੀਤੀ ਸੀ, ਜਿਹੜੀ ਕਿ ਉਹ ਵੀ ਇੱਕ ਅਫੈਂਸ ਹੈ, ਉਹ 'ਚ ਵੀ ਅਲੱਗ ਦੇਖਿਆ ਜਾਏਗਾ ਉਹਨਾਂ ਦਾ। ਚਲੋ, ਇਹਦੇ ਤੇ ਬਾਅਦ ਚ ਪਿੱਛਾ ਕਰਦੇ ਹੋਏ SHO ਸਾਹਿਬ ਨੇ ਸਾਡੇ ਨੇ ਬੜੀ ਹਿੰਮਤ ਕੀਤੀ ਤੇ ਇਹਨਾਂ ਨੂੰ ਜਾ ਕੇ 32 ਸੈਕਟਰ ਦੇ ਵਿੱਚ ਟਰੇਸ ਕਰ ਲਿਆ ਲੜਕੇ ਨੂੰ। ਉੱਥੇ ਇਹ ਥੋੜਾ ਇਲਾਜ ਕਰਾ ਰਿਹਾ ਸੀ ਤੇ ਉੱਥੋਂ ਫਿਰ ਲੈ ਕੇ ਜਦੋਂ ਦੇਖਿਆ, ਇਹਦੀ ਕਾਫੀ ਹਾਲਤ ਖਰਾਬ ਸੀ, ਇਹਦੇ ਪ੍ਰਾਈਵੇਟ ਪਾਰਟਸ ਦੇ ਉੱਤੇ ਕੱਟ ਲੱਗਿਆ ਹੋਇਆ ਸੀ। ਸੋ ਇਮੀਡੀਏਟਲੀ ਇਹਨੂੰ CMC ਲਿਜਾਇਆ ਗਿਆ। CMC ਦੇ ਵਿੱਚ ਉਹਨਾਂ ਨੇ ਅੱਗੇ, ਕਿਉਂਕਿ ਜ਼ਖਮ ਜ਼ਿਆਦਾ ਸੀਰੀਅਸ ਸੀਗਾ, ਤੇ ਉਹਨਾਂ ਨੇ ਇਹਨੂੰ PGI ਦੇ ਵਿੱਚ ਰੈਫਰ ਕਰਤਾ। ਉੱਥੇ ਹੁਣ ਜੇਰੇ ਇਲਾਜ ਹੈਗਾ ਤੇ ਸਾਡੀ ਫੋਰਸ ਵੀ ਉੱਥੇ ਲੱਗੀ ਹੋਈ ਹੈ। ਤੇ ਇਹਦੇ 'ਚ ਇਹ ਸਾਹਮਣੇ ਆਇਆ ਕਿ ਪੁੱਛਗਿੱਛ ਦੇ ਵਿੱਚ ਕਿ ਇਹਦੇ 'ਚ ਇਹ ਇਹਨਾਂ ਦਾ ਪਹਿਲਾਂ ਤੋਂ ਇਹਨਾਂ ਦਾ ਆਪਸ ਸੰਬੰਧ ਸੀਗਾ। ਇਹ ਦੋ ਲੜਕੀ ਜਿਹੜੀ ਹੈਗੀ ਰੇਖਾ, ਇਹਦੇ ਦੋ ਬੱਚੇ ਵੀ ਸੀ, ਪਰ ਇਹਦੇ ਆਪਦੀ ਹਸਬੈਂਡ ਨਾਲ ਇਹਦਾ ਡਿਵੋਰਸ ਦਾ ਪ੍ਰੋਸੀਡਿੰਗ ਚੱਲ ਰਹੀਆਂ ਸੀ ਤੇ ਇਹ ਲੜਕੇ ਨਾਲ ਇਹਦਾ ਕਾਫੀ ਦੇਰ ਤੋਂ ਸੰਬੰਧ ਸੀਗਾ। ਹੁਣ ਉਹ ਲੜਕੇ ਦੀ ਕਿਤੇ ਹੋਰ ਵਿਆਹ ਹੋਣ ਦੇ ਕਾਰਨ ਇਹ ਲੜਕੀ ਨੇ ਇਹਦੇ ਤੇ, ਇਹਦੇ ਪ੍ਰਾਈਵੇਟ ਪਾਰਟ ਦੇ ਉੱਤੇ ਇੱਕ ਤੇਜ਼ ਹਥਿਆਰ ਨਾਲ, ਜੋ ਕਿ ਇੱਕ ਕਟਰ ਹੈਗਾ, ਕਟਰ ਦੇ ਨਾਲ ਉਹਨੂੰ ਕੱਟ ਕਰ ਦਿੱਤਾ ਸੀ ਤੇ ਉਹਦੇ ਉਸੇ ਰੋਸ 'ਚ ਆ ਕੇ ਇਸ ਬੰਦੇ ਨੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਸੀ। ਬਾਕੀ ਤਫਤੀਸ਼ ਜਾਰੀ ਹੈ ਤੇ ਇਹਨੂੰ ਅਸੀਂ ਸਾਡੀ ਗ੍ਰਿਫਤ ਵਿੱਚ ਹੈਗਾ ਤੇ ਇਹ ਜੇਰੇ ਇਲਾਜ ਹੈ PGI ਦੇ ਵਿੱਚ। Thank you.